ਪੰਜਾਬ ਵਿਧਾਨ ਸਭਾ ਦੇ ਸਾਬਕਾ ਡਿਪਟੀ ਸਪੀਕਰ ਅਤੇ ਅਕਾਲੀ ਦਲ ਕੌਰ ਕਮੇਟੀ ਦੇ ਮੈਂਬਰ ਰਹੇ ਚਰਨਜੀਤ ਸਿੰਘ ਅਟਵਾਲ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਲੱਗੀ ਸਜ਼ਾ ਪੂਰੀ ਕਰਨ ਨਮਗਰੋਂ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਅਰਦਾਸ ਕਰਨ ਪੁੱਜੇ ਇਸ ਮੌਕੇ ਉਹਨਾਂ ਨੇ ਗੁਰੂ ਘਰ ਵਿੱਚ ਮੱਥਾ ਟੇਕਿਆ ਅਤੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਉਹਨਾਂ ਕਿਹਾ ਕਿ ਅਕਾਲ ਤਖਤ ਸਾਹਿਬ ਸਿੱਖਾਂ ਦੀ ਸਰਵਿਸ ਸੰਸਥਾ ਹੈ ਸਭ ਸਿੱਖਾਂ ਨੂੰ ਉਸ ਦਾ ਸਨਮਾਨ ਕਰਨਾ ਚਾਹੀਦਾ ਹੈ

ਮੈਂ ਉਹਦੇ ਵਿੱਚ ਫੋਰ ਕਮੇਟੀ ਦਾ ਮੈਂਬਰ ਸੀ ਭਾਵੇਂ ਉਹ ਪਾਲਸੀ ਬਣਾਉਣ ਵਿੱਚ ਉਹ ਕੰਮ ਕਰਨ ਵਿੱਚ ਮੇਰਾ ਹੱਥ ਤਾਂ ਨਹੀਂ ਸੀ ਪਰ ਕਿਉਂਕਿ ਮੈਂ ਉਸ ਕੋ ਉਹਦੇ ਫੋਰ ਕਮੇਟੀ ਦਾ ਮੈਂਬਰ ਸੀ ਇਸ ਕਰਕੇ ਮੈਨੂੰ ਗੁਰੂ ਮਹਾਰਾਜ ਵੱਲੋਂ ਇਹ 23 ਦੀ ਸਜ਼ਾ ਮਿਲੀ ਔਰ ਮੈਂ ਸਮਨਾ ਸਿੰਘ ਸਾਹਿਬ ਦਾ ਹੁਕਮ ਜਿਹੜਾ ਹੈ ਉਹ ਸਾਡੇ ਲਈ ਅਲਾਈ ਹੁਕਮ ਹੈ ਔਰ ਜਿਸ ਬੰਦੇ ਨੇ ਵੀ बतौर ਸਿੱਖ ਦੇ ਪੋਲਿਟਿਕਸ ਨੂੰ बतौर ਸਿੱਖ ਰਹਿਣਾ ਉਹਨੂੰ ਸਿਰ ਹਾਰਦਿਆਂ ਸਾਰ ਤੇ ਬਖਸ਼ੇ ਹੋਏ ਤਖਤ 'ਤੇ ਸਿਰ ਨਮਾਣਾ ਹੀ ਪੈਣਾ ਔਰ ਉਹਦੇ ਹੁਕਮ ਨੂੰ ਪੂਰ ਚੜਾਉਣਾ ਹੀ ਪੈਣਾ ਇਸ ਲਈ ਸਿੰਘ ਸਾਹਿਬ ਨੇ ਜੋ ਹੁਕਮ ਸੜਾਇਆ ਮੈਂ ਉਸ ਨੂੰ ਨਮਸਕਾਰ ਉਹ ਸੋਖਨ ਨੂੰ ਅਲਾਈ ਹੁਕਮ ਸਮਝਦੇ ਆਂ ਅੱਜ ਮੈਂ ਆਪਣੀਆਂ ਝੁੱਲਾਂ ਬਖਸਣ ਲਈ ਆਇਆ ਮੇਰੇ ਕੋਈ ਵੀ ਜਾਣੇ ਅਣਜਾਣੇ ਵਿੱਚ ਕਦੇ ਵੀ ਕੋ ਖੁੱਲ ਹੋ ਗਈ ਆ ਤੇ ਮੈਂ ਗੁਰੂ ਮਹਾਰਾਜ ਦੇ ਚਰਨਾ ਚਰਦਾਸ ਕਰਕੇ ਚੱਲਿਆ ਸੱਚੇ ਬਾਦਸ਼ਾਹ ਉਹ ਮੇਰੇ ਆ ਭੁੱਲਾਂ ਨੂੰ ਨਾ ਚਤਾਰਦੇ ਹੋਏ ਅਗੇ ਜ਼ਿੰਦਗੀ ਰਹਿਣ ਦੀ ਜੜੀ ਹੈ ਉਹਨਿਸ ਕੋ ਨੇਕ ਤੇ ਪਵਿੱਤਰ ਕੰਮ ਮੁਨਖਤਾਬ ਦੇ ਪਵਿੱਤਰ ਕੰਮ ਕਰਾ ਅੱਜ ਤੱਕ ਕਾਲਪਨਿਕ ਸਾਹਮਣੇ ਦੇਖ ਕੀਤਾ ਕਿ ਸਾਰੇ ਅਕਾਲੀ ਦਲ ਭੰਗ ਕਰਕੇ ਇੱਕ ਮੰਚ ਤੇ ਇਕੱਠੇ ਹੋ ਗਏ। ਕੀ ਮੰਦੇ ਇਹ ਫੈਸਲਾ ਠੀਕ ਹੈ? ਲਖੋ ਬਿਲਕੁਲ ਫੈਸਲਾ ਠੀਕ ਹੈ। ਅਪਰਲ ਵਿੱਚ ਗੱਲ ਦਾ ਬੜਾ ਹਮਲਾ ਹੋਰ ਸਪਸ਼ਟ ਕਿ ਅਕਾਲੀ ਦਲ ਜਿਹੜਾ ਹੈ ਉਹ ਪੰਜਾਬ ਵਿੱਚ ਮਜ਼ਬੂਤ ਹੋਣਾ ਚਾਹੀਦਾ। ਅਕਾਲੀ ਦਲ ਦੀ ਮਜ਼ਬੂਤੀ ਤੋਂ ਬਿਨਾਂ ਬੜੀ ਸਪੱਸ਼ਟ ਗੱਲ ਹੈ ਕਿ ਸਿੱਖਾਂ ਦੀ ਚਾਹੇ ਕੋਈ ਵੀ ਹੋਰ ਪਾਰਟੀ ਇਹਨਾਂ ਦੇ ਦੁੱਖਾਂ ਦੀ ਇਹਨਾਂ ਦੀ ਤਕਲੀਫਾਂ ਦੀ ਇਹਨਾਂ ਦੇ ਲਈ ਕੋਈ ਆਵਾਜ਼ ਨਹੀਂ ਉਠਾਏਗੀ ਨੈਸ਼ਨਲ ਪਾਰਟੀ ਦਾ ਕੋਈ ਵੀ ਮੈਂਬਰ ਚਾਹੇ ਦੀ ਹੋਕ ਮੈਂਬਰ ਇਹਨਾਂ ਦੇ ਕਿਸੇ ਕੰਮ ਦੇ ਦੁੱਖ ਸੁੱਖਾਂ ਦੀ ਆਵਾਜ਼ ਉਠਾ ਸਕਦਾ ਇਸ ਲਈ ਪੰਜਾਬ ਵਿੱਚ ਮੈਂ ਚਾਹੁੰਦਾ ਕਿ ਅਕਾਲੀ ਦਲ ਮਜ਼ਬੂਤ ਹੋਵੇ ਕਿਉਂਕਿ ਪੰਜਾਬ ਦੇ ਜਿਹੜੇ ਮਸਲੇ ਨੇ ਮਿਸਾਲ ਤੌਰ ਤੇ ਕਿਸਾਨੀ ਦਾ ਮਸਲਾ ਹੈ ਫਿਰ ਹੋਰ ਕਈ ਪੰਜਾਬ ਦੇ ਪਾਣੀਆਂ ਦਾ ਮਸਲਾ ਹੈ ਪੰਜਾਬ ਦੇ ਇਲਾਕਿਆਂ ਦਾ ਮਸਲਾ ਹੈ ਪੰਜਾਬ ਦੀ ਰਾਜਧਾਨੀ ਦਾ ਮਸਲਾ ਹੈ ਪੰਜਾਬ ਦੇ ਵਾਟਰ ਵਰਕਸ ਦੇ ਜਿਹੜੇ ਹੈ ਚ ਨੇ ਉਹਨਾਂ ਦਾ ਮਸਲਾ ਹੈ ਇਸ ਲਈ ਪ੍ਰਾਪਰਟੀ ਵੇਚਣੇ ਔਰ ਖਰੀਦਣੇ ਕੇ ਲਿਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز